ਚੋਣਾਂ ਦਾ ਮਾਹੌਲ ਬਹੁਤ ਵਧੀਆ ਚੱਲ ਰਿਹਾ ਹੈ ਜੀ। ਜਿਵੇਂ ਕਿ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਤਾਂ ਮੈਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਦਾ। ਮੈਂ ਜਿੱਥੇ ਵੀ ਜਾ ਕੇ ਲੋਕਾਂ ਕੋਲੋਂ ਪੁੱਛਦਾ ਕਿ ਮੈਂ ਇੱਕ ਆਮ ਨੌਜਵਾਨ ਹਾਂ, ਪੜ੍ਹਿਆ ਲਿਖਿਆ ਜੀ, ਕਿ ਬੀ ਏ ਕਰੀ ਵੀ ਆ, ਤਾਂ ਮੇਰੀ ਸਪੋਰਟ ਕਰੋ, ਤਾਂ ਸਾਰੇ ਲੋਕ ਬੜੇ ਉਤਸ਼ਾਹ ਨਾਲ ਮੇਰੀ ਮਦਦ ਕਰਦੇ ਹਨ। ਅਤੇ
ਜਦੋਂ ਤੁਸੀਂ ਪਿੰਡਾਂ 'ਚ ਜਾਂਦੇ ਹੋ ਜੀ, ਕਈ ਮਾਵਾਂ ਦੇ ਪੁੱਤ ਚਲੇ ਗਏ ਨਸ਼ੇ ਨਾਲ ਜੀ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਜੀ?
ਉਹ ਮੇਰੇ ਲਈ ਬਹੁਤ ਹੀ ਦੁਖਦਾਈ ਗੱਲ ਹੈ, ਸਮਾਜ ਵਾਸਤੇ ਵੀ ਦੁਖਦਾਈ ਗੱਲ ਹੈ, ਕਿਉਂਕਿ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਵਿਚਾਰੀ ਰੁਲ ਰਹੀ ਹੈ, ਕਿਉਂਕਿ ਜੇ ਮਾਵਾਂ ਦੇ ਪੁੱਤ ਹੀ ਤੁਰ ਗਏ ਤਾਂ ਬੁਢਾਪਾ ਵੀ ਕਿਵੇਂ ਬਚੂਗਾ, ਹੈ ਨਾ? ਜੇ ਜਿਹੜੇ ਬ- ਬੱਚੇ ਹੁੰਦੇ ਹਨ ਉਹੀ ਆਉਣ ਵਾਲਾ ਭਵਿੱਖ ਹੁੰਦੇ ਹਨ। ਤਾਂ ਉਹ ਮੇਰੇ ਮਾਂ ਉਹਨਾਂ ਮਾਂ ਬਾਪਾਂ ਨਾਲ ਮੇਰੀ ਬਹੁਤ ਹੀ ਸਹਾਨੁਭੂਤੀ, ਮੇਰੀ ਕਿਸਾਨਾਂ ਅਤੇ ਮਜ਼ਦੂਰਾਂ ਅਤੇ ਜਿਹੜੇ ਵੀ ਛੋਟੇ ਦੁਕਾਨਦਾਰ ਆ ਉਹਨਾਂ ਨਾਲ ਬਹੁਤ ਵੱਡੀ ਸਹਾਨੁਭੂਤੀ ਹੈ, ਕਿਉਂਕਿ ਦੇਖ ਜਿਹੜੇ ਕਿਸਾਨ ਹੁੰਦੇ ਹਨ ਉਹ ਦੇਸ਼ ਦੀ ਤਰੱਕੀ ਵਿੱਚ ਆਪਦਾ ਬਹੁਤ ਜ਼ਿਆਦਾ ਯੋਗਦਾਨ ਪਾਉਂਦੇ ਹਨ। ਕਿਉਂਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਉਦੋਂ ਇੱਕ ਨਾਅਰਾ ਦਿੱਤਾ ਗਿਆ ਸੀ, ਜੈ ਜਵਾਨ ਜੈ ਕਿਸਾਨ, ਤਾਂ ਕਿਸਾਨ ਵੀ ਪੰਜਾਹ ਪਰਸੈਂਟ ਦੇ ਹਿੱਸੇਦਾਰ ਹਨ ਦੇਸ਼ ਦੀ ਤਰੱਕੀ ਵਿੱਚ। ਅੱਜ ਵਿਚਾਰੇ ਜਦੋਂ ਉਹ ਮੰਡੀਆਂ ਦੇ ਵਿੱਚ ਰੁਲਦੇ ਨੇ, ਮੈਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਗਾ, ਅਤੇ ਮੈਂ ਚਾਹੁੰਦਾ ਹਾਂ ਕਿ ਸਰਕਾਰ ਉਹਨਾਂ ਦਾ ਕੋਈ ਸਹੀ ਹੱਲ ਕਰੇ ਅਤੇ ਕਿਸਾਨਾਂ ਦੇ ਪ੍ਰਤੀ ਸਹੀ ਰਵੱਈਆ ਰੱਖੇ ਜੀ। ਅਤੇ ਮੈਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੂੰਗਾ ਅਤੇ ਮਜ਼ਦੂਰਾਂ ਨਾਲ ਵੀ, ਕਿਉਂ ਜਿਹੜੇ ਮਜ਼ਦੂਰ ਹੁੰਦੇ ਹਨ, ਮਜ਼ਦੂਰਾਂ 'ਤੇ ਹੀ ਦੇਸ਼ ਦਾ ਢਾਂਚਾ ਟਿਕਿਆ ਹੁੰਦਾ, ਕਿਉਂਕਿ ਜੋ ਵੀ ਇੰਡਸਟਰੀ ਆ ਜਾਂ ਉਦਯੋਗਿਕ ਖੇਤਰ ਆ, ਉਹਨਾਂ ਵਿੱਚ ਮਜ਼ਦੂਰਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਗਾ। ਹਰੇਕ ਚੀਜ਼ 'ਚ ਹੀ ਮਜ਼ਦੂਰਾਂ ਨਾਲ ਹੀ ਤੁਰਦੀ ਹੈ, ਕਿਉਂਕਿ ਜੋ ਪਹਿਲੀ ਪੀੜ੍ਹੀ ਉਹ ਮਜ਼ਦੂਰ ਹੀ ਹੁੰਦੇ ਹਨ। ਪਰ ਫਿਰ ਵੀ ਉਹਨਾਂ ਨੂੰ ਜੋ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਜਾਂਦਾ, ਉਹਦੇ ਬਾਰੇ ਵੀ ਮੈਨੂੰ ਬਹੁਤ ਦੁੱਖ ਲੱਗਦਾ ਹੈ। ਤਾਂ ਮੈਂ ਅਪੀਲ ਕਰਦਾ ਹਾਂ ਕਿ ਉਹਨਾਂ ਦਾ ਬਣਦਾ ਹੱਕ ਮਜ਼ਦੂਰਾਂ ਨੂੰ ਦਿੱਤਾ ਜਾਵੇ, ਤਾਂ ਜੋ ਕਿ ਉਹ ਆਪਦੇ ਬੱਚਿਆਂ ਦਾ ਸਹੀ ਜੀਵਨ ਪਾਲਣ ਪੋਸ਼ਣ ਕਰ ਸਕਣ ਅਤੇ ਸਹੀ ਉਹਨਾਂ ਦੇ ਬੱਚਿਆਂ ਨੂੰ ਸਿੱਖਿਆ ਮਿਲ ਸਕੇ। ਦੂਜਾ, ਜਿਹੜੇ ਛੋਟੇ ਵਪਾਰੀ ਆ ਜਾਂ ਦੁਕਾਨਦਾਰ ਲੋਕ ਨੇ, ਉਹਨਾਂ ਨੂੰ ਵੀ ਅੱਜ ਕੱਲ੍ਹ ਕੋਈ ਬਾਹਲਾ ਬਿਜ਼ਨਸ ਪ੍ਰੋਫਿਟ ਤਾਂ ਹੈ ਨਹੀਂ ਗਾ, ਫਿਰ ਵੀ ਉਹਨਾਂ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਕਿਹੜੇ ਜੀ ਆਪਣੇ ਪੰਜਾਬ ਦੇ ਵਿੱਚ ਹੋਸਪਿਟਲਾਂ ਦਾ ਬਹੁਤ ਹੀ ਮੰਦਾ ਹਾਲ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜੋ ਅੱਜ ਕੱਲ੍ਹ ਦਾ ਇਨਵਾਇਰਮੈਂਟ ਹੈ ਉਹ ਕਾਫੀ ਦੂਸ਼ਿਤ ਹੋ ਚੁੱਕਿਆ ਹੈ, ਜਿਵੇਂ ਕਿ ਪਾਣੀ ਵੀ ਦੂਸ਼ਿਤ ਹੋ ਚੁੱਕਿਆ ਹੈ, ਹਵਾ ਵੀ ਦੂਸ਼ਿਤ ਹੈ, ਖਾਣ ਪੀਣ ਵਾਲੀਆਂ ਜੋ ਵੀ ਚੀਜ਼ਾਂ ਖਾਂਦੇ ਹਾਂ ਉਹਨਾਂ ਨਾਲ ਵੀ ਬੰਦਾ ਬਿਮਾਰ ਹੁੰਦਾ ਗਾ। ਤਾਂ ਜੋ ਕਿ ਬਰਨਾਲਾ ਦੀ ਸਿਹਤ ਸੇਵਾਵਾਂ ਦੀ ਗੱਲ ਆਵੇ ਤਾਂ ਜੋ ਹਸਪਤਾਲ ਆ ਉਹ ਅਪਗ੍ਰੇਡ ਹੋਣ ਵਾਲਾ ਹੈ, ਤਾਂ ਕਿ ਜੋ ਲੋਕ ਬਿਮਾਰ ਹੁੰਦੇ ਹਨ ਉਹ ਬੜੀ ਦੂਰ ਜਾਣਾ ਪੈਂਦਾ ਉਹਨਾਂ ਨੂੰ ਇਲਾਜ ਕਰਾਉਣ ਵਾਸਤੇ। ਤਾਂ ਮੈਂ ਚਾਹੁੰਦਾ ਕਿ ਉਹਨਾਂ ਦਾ ਇਲਾਜ ਬਰਨਾਲੇ ਹੀ ਸਹੀ ਢੰਗ ਨਾਲ ਹੋ ਸਕੇ। ਤਾਂ ਜਿਹੜਾ ਬਰਨਾਲੇ ਦਾ ਹਸਪਤਾਲ ਆ ਉਹਨੂੰ ਅਪਗ੍ਰੇਡ ਕਰਾਉਣ ਦੀ ਮੈਂ ਪੂਰਾ ਯਤਨ ਲਾਊਂਗਾ ਅਤੇ ਇਹ ਮੁੱਦਾ ਮੈਂ ਵਿਧਾਨ ਸਭਾ ਦੇ ਵਿੱਚ ਜਾ ਕੇ ਵੀ ਰੱਖੂੰਗਾ। ਦੇਖੋ ਜੀ, ਜਦੋਂ ਵੋਟਾਂ ਪੈਂਦੀਆਂ ਹਨ ਉਦੋਂ ਜਿਹੜੇ ਵੋਟਰ ਹੁੰਦੇ ਹਨ ਉਹ ਵਿਚਾਰੇ ਆਪਦਾ ਕੀਮਤੀ ਸਮਾਂ ਕੱਢ ਕੇ ਆਪਦੇ ਵਿਧਾਇਕ ਨੂੰ ਵੋਟ ਦੇਣ ਜਾਂਦੇ ਹਨ, ਅਤੇ ਉਹ ਉਹਨਾਂ ਦੀ ਜੋ ਵੋਟ ਦਾ ਸਹੀ ਕੀਮਤ ਉਹਨਾਂ ਨੂੰ ਨਹੀਂ ਮਿਲਦੀ। ਉਹ ਜਦੋਂ ਉਹਨਾਂ ਨੂੰ ਕੋਈ ਕੰਮਕਾਰ ਹੁੰਦਾ ਗਾ ਪ੍ਰਸ਼ਾਸਨ ਦੇ ਵਿੱਚ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਭੱਜ ਨੱਠੀ ਕਰਨੀ ਪੈਂਦੀ ਹਨ। ਤਾਂ ਪਰ ਮੈਂ ਇਸ ਗੱਲ ਦਾ ਪਹਿਲ ਦੇ ਆਧਾਰ 'ਤੇ ਧਿਆਨ ਰੱਖੂੰਗਾ ਵੀ ਹਰੇਕ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਜਾਵੇ, ਜੋ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ। ਰਾਜੂ ਸਹਿਣਾ, ਜੋ ਕਿ ਕੁਰੂਕਸ਼ੇਤਰ ਯੂਨੀਵਰਸਿਟੀ ਤੋਂ ਬੀ ਏ ਕੀਤੀ ਹੈ ਅਤੇ ਹਲਕਾ ਬਰਨਾਲਾ ਤੋਂ ਇਸ ਸਮੇਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਿਹਾ ਹੈਗਾ। ਮੇਰਾ ਚੋਣ ਨਿਸ਼ਾਨ ਹੈ ਗੰਨਾ ਕਿਸਾਨ। ਤਾਂ ਸਾਰੇ ਬਰਨਾਲਾ ਵਾਸੀਆਂ ਨੂੰ, ਸੂਝਵਾਨ ਵੋਟਰਾਂ ਨੂੰ ਮੇਰੀ ਦਿਲੋਂ ਅਪੀਲ ਆ ਕਿ ਹੱਥ ਜੋੜ ਕੇ ਇਹੀ ਅਪੀਲ ਆ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਆਉਣ ਵਾਲੀ ਵੀਹ ਤਰੀਕ ਨੂੰ ਗੰਨਾ ਕਿਸਾਨ ਤੇ ਚੌਦਾਂ ਨੰਬਰ ਦਾ ਬਟਨ ਦਬਾ ਕੇ ਰਾਜੂ ਸਹਿਣਾ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਮੈਂ ਤੁਹਾਡਾ ਧੰਨਵਾਦੀ ਹੋਵਾਂਗਾ ਅਤੇ ਜੋ ਵੀ ਤੁਹਾਡੇ ਮੁੱਦੇ ਹੋਣਗੇ, ਉਹਨਾਂ 'ਤੇ ਤਹਿ ਦਿਲੋਂ ਮੈਂ ਕੰਮ ਕਰੂੰਗਾ। ਜੇਕਰ ਹਲਕਾ ਬਰਨਾਲਾ ਦੇ ਸੂਝਵਾਨ ਵੋਟਰ ਮੈਨੂੰ ਵੋਟਾਂ ਪਾ ਕੇ ਬਹੁਤ ਸਾਰੀਆਂ ਵੋਟਾਂ ਨਾਲ, ਵੱਧ ਤੋਂ ਵੱਧ ਵੋਟਾਂ ਜਿਤਾਉਂਦੇ ਹਨ, ਤਾਂ ਜਿਹੜੇ ਵੀ ਇਹ ਮੁੱਦੇ ਹੋਣਗੇ, ਮੈਂ ਹਲਕਾ ਬਰਨਾਲਾ ਦੇ ਵਿਧਾਨ ਸਭਾ ਦੇ ਵਿੱਚ ਜਾ ਕੇ ਰੱਖੂੰਗਾ। ਅਤੇ ਧੰਨਵਾਦ।